ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਨਦੀਨਾਂ ਬਾਰੇ ਗੱਲ ਕਰਾਂਗੇ ਕਿ ਜਿਹੜੇ ਕਿਸਾਨ ਵੀਰਾਂ ਦੇ ਝੋਨੇ ਦੇ ਵਿੱਚ ਨਦੀਨ ਆ ਜਿਹੜੇ ਉਹ ਪਏ ਹੋਏ ਆ, ਤੇ ਸਪਰੇਅ ਕਰਨੀ ਆਪਾਂ ਨੂੰ ਫਾਇਦੇਮੰਦ ਰਹੂਗੀ ਜਿਹਦੇ ਨਾਲ ਝੋਨੇ ਦਾ ਨੁਕਸਾਨ ਵੀ ਘੱਟ ਹੋਏ ਤੇ ਆਪਣੇ ਨਦੀਨ ਆ ਜਿਹੜੇ ਉਹ ਵੀ ਆਪਣੇ ਖੇਤ ਵਿੱਚੋਂ ਖਤਮ ਹੋ ਜਾਣ। ਸਪਰੇਅ 'ਚ ਆਪਾਂ ਨੂੰ ਜ਼ਿਆਦਾ ਫਾਇਦਾ ਹੋਊਗਾ ਕਿ ਜਾਂ ਜਿੱਦਾਂ ਆਪਣਾ ਪੁਰਾਣਾ ਤਰੀਕਾ ਬੰਦੇ ਲਾ ਕੇ ਕੱਖ ਕਢਵਾਉਣੇ ਖੇਤ ਵਿੱਚੋਂ, ਉਹ ਫਾਇਦੇਮੰਦ ਰਹੂਗਾ। ਸੋ ਇਹਦੇ ਬਾਰੇ ਤੁਹਾਡੇ ਨਾਲ ਅੱਗੇ ਡਿਟੇਲ 'ਚ ਜਾਣਕਾਰੀ ਸਾਂਝੀ ਕਰਦੇ ਹਾਂ। ਦੋ ਤਿੰਨ ਗੱਲਾਂ ਹੋਰ ਨੇ ਝੋਨੇ ਬਾਰੇ, ਉਹ ਵੀ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਦੇ ਹਾਂ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਜਿਹੜੇ ਕਿਸਾਨ ਵੀਰ ਨਵੇਂ ਆਏ ਆ ਉਹ ਜ਼ਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਜੇਕਰ ਗੱਲ ਕਰੀਏ ਆਪਾਂ ਨਦੀਨਾਂ ਦੀ, ਪਹਿਲੀ ਗੱਲ ਇਹ ਕਿ ਵੱਟਾਂ 'ਤੇ ਜਦੋਂ ਆਪਾਂ ਪਹਿਲਾਂ ਸਪਰੇਅ ਕੀਤੀ ਹੁੰਦੀ ਆ, ਹੁਣ ਮਤਲਬ ਜਿਹੜੀ ਪਹਿਲਾਂ ਰੌਂਡ ਅਪ ਆਉਂਦੀ ਸੀ ਜਾਂ ਰੂਟ ਅਪ ਆਉਂਦੀ ਸੀ, ਉਹਦਾ ਕੀ ਚੱਕਰ ਹੈ ਕਿ ਉਹ ਹੁਣ ਮਿਲਦੀ ਬਹੁਤ ਘੱਟ ਆ, ਜਿਹਦੇ ਕਾਰਨ ਆਪਣੀ ਉਹ ਝਟਪਟ ਜੀ ਵੱਟਾਂ 'ਤੇ ਹੁੰਦੀ ਆ, ਅਗਲੇ ਦਿਨ ਹੀ ਮਤਲਬ ਘਾਹ ਫੂਕ ਦਿੰਦੀ ਆ, ਪਰ ਉਹਦੀਆਂ ਜੜ੍ਹਾਂ ਫੇਰ ਉਵੇਂ ਹੀ ਰਹਿ ਜਾਂਦੀਆਂ। ਜਿੱਦਾਂ ਕਮਾਦ ਉੱਗ ਪੈਂਦਾ ਨਾ, ਇੱਕ ਵਾਰੀ ਲਾਓ ਅਤੇ ਦੂਸਰੀ ਵਾਰੀ ਨਾ ਵੀ ਲਾਓ ਤਾਂ ਆਪਣੇ ਆਪ ਹੀ ਉੱਗ ਪੈਂਦਾ, ਉੱਦਾਂ ਹੀ ਮਤਲਬ ਇਹਦੀਆਂ ਜੜ੍ਹਾਂ ਹੁੰਦੀਆਂ ਅਤੇ ਜੜ੍ਹਾਂ ਉਹ ਫੇਰ ਹੁਣ ਤੁਸੀਂ ਦੇਖੋ ਇਹ ਵੱਟ 'ਤੇ ਸਪਰੇਅ ਹੋ ਚੁੱਕੀ ਆ, ਪਰ ਦੇਖੋ ਐਨ ਪੂਰਾ ਕੱਖ ਜਿਹੜਾ ਜੰਮੇ ਹੋਏ ਆ। ਅਤੇ ਜਿਹੜੇ ਕਿਸਾਨ ਵੀਰਾਂ ਨੇ ਰੂੜੀ ਪਾਈ ਆ, ਮਤਲਬ ਪਸ਼ੂਆਂ ਦੀ ਰੇਹ ਪਾਈ ਆ, ਉਹ ਵੀ ਮਤਲਬ ਉਹ ਨਦੀਨ ਹੋਣ ਦਾ ਉਹ ਵੀ ਬਹੁਤ ਵੱਡਾ ਕਾਰਨ ਹੁੰਦਾ। ਤਕਰੀਬਨ ਸਭ ਨਾਲੋਂ ਜ਼ਿਆਦਾ ਨਦੀਨ ਉਸੇ ਖੇਤ ਵਿੱਚ ਹੁੰਦੇ ਆ ਜਿੱਥੇ ਆਪਾਂ ਰੂੜੀ ਆ ਜਿਹੜੀ ਪਸ਼ੂਆਂ ਦੀ ਜ਼ਿਆਦਾ ਪਾਈ ਆ। ਉਹ ਕੀ ਕਾਰਨ ਹੁੰਦਾ ਉਹਦਾ? ਇਹ ਕਾਰਨ ਹੁੰਦਾ ਕਿ ਜਦੋਂ ਆਪਾਂ ਪਸ਼ੂਆਂ ਨੂੰ ਮਤਲਬ ਆਮ ਚਰੀ ਵਗੈਰਾ ਜਾਂ ਬਾਜਰਾ ਵਗੈਰਾ ਪਾਉਂਦੇ ਹਾਂ, ਕਈ ਵਾਰੀ ਕੋਈ ਨਿਸਰੀ ਦੀ ਚੀਜ਼ ਪਾ ਦਈਦਾ ਜਾਂ ਚਰੀ ਦੇ ਵਿੱਚ ਆਪਣੇ ਕੋਈ ਘਾਹ ਹੁੰਦਾ ਹੈ ਨਾ, ਉਹ ਤੇੜ ਆਪਾਂ ਪਾ ਦਈਦਾ, ਉਹਦੇ ਕਾਰਨ ਜਿਹੜਾ ਬੀਜ ਆ ਉੱਦਾਂ ਹੀ ਪਸ਼ੂ ਦੇ ਅੰਦਰ ਪਚਦਾ ਨਹੀਂ ਹੈ, ਕਿਉਂਕਿ ਬੀਜ ਛੋਟਾ ਹੁੰਦਾ ਮਤਲਬ, ਅਤੇ ਉਵੇਂ ਹੀ ਮਤਲਬ ਗੋਹੇ 'ਚ ਚੱਲ ਜਾਂਦਾ। ਉਹਦੇ ਤੋਂ ਬਾਅਦ ਇੰਨਾ ਕੁ ਜ਼ਿਆਦਾ ਨਦੀਨ ਹੋ ਜਾਂਦਾ ਜਦੋਂ ਆਪਣੇ ਮਤਲਬ ਝੋਨਾ ਵੀਹ ਕੁ ਦਿਨਾਂ ਦਾ ਹੁੰਦਾ, ਕਾਫੀ ਨਦੀਨ ਹੈ ਜਿਹੜਾ ਉਹ ਜੰਮਣਾ ਸਟਾਰਟ ਹੋ ਜਾਂਦਾ। ਤੁਸੀਂ ਪਹਿਲੀ ਗੱਲ ਇਹ ਕਿ ਸਪਰੇਅ ਤੁਸੀਂ ਕੋਈ ਵੀ ਕਰ ਲਓ, ਸਪਰੇਅ ਉੱਥੇ ਕਰਿਓ ਜਿੱਥੇ ਤੁਹਾਡਾ ਲੋੜ ਨਾਲੋਂ ਜ਼ਿਆਦਾ ਆ, ਅਤੇ ਉਹ ਉਹ ਵੀ ਤੁਹਾਨੂੰ ਮਤਲਬ ਸਾਰਾ ਨਦੀਨ ਖਤਮ ਨਹੀਂ ਹੋਏਗਾ ਝੋਨੇ ਦੇ ਵਿੱਚੋਂ। ਉਹ ਵੀ ਤੁਹਾਡਾ ਕੀ ਹੋਣਾ, ਜੇ ਤੁਸੀਂ ਜਿੰਨੀ ਮਰਜ਼ੀ ਵਧੀਆ ਸਪਰੇਅ ਕਰ ਲਓ, ਆ ਚਾਰ ਪੰਜ ਬ੍ਰੈਂਡ ਆ ਜਿਹੜੇ ਉਹ ਐਨ ਪੂਰੇ ਮਸ਼ਹੂਰ ਆ ਕਿਸਾਨਾਂ ਵਿੱਚ, ਕੋਈ ਵੀ ਸਪਰੇਅ ਕਰ ਲਓ, ਪਹਿਲੀ ਗੱਲ ਇਹ ਉਹਦੇ ਨਾਲ ਝੋਨਾ ਦੱਬਣਾ ਹੀ ਦੱਬਣਾ, ਠੀਕ ਹੈ ਜੀ। ਕਿੰਨਾ ਚਿਰ ਝੋਨੇ ਦੀ ਗਰੋਥ ਆ ਜਿਹੜੀ ਉਹ ਰੁਕ ਜਾਣੀ ਆ। ਅਤੇ ਇਹ ਵੀ ਇੱਕ ਕਰਨ ਦਾ ਢੰਗ ਹੁੰਦਾ। ਤੁਸੀਂ ਹੁਣ ਜੇ ਸਪਰੇਅ ਕਰਨੀ ਆ ਅਤੇ ਉਹ ਝੋਨਾ ਆਪਣਾ ਬਹੁਤਾ ਬੂਟਾ ਨਾ ਝੋਨੇ ਨੇ ਮਾਰਿਆ ਹੋਏ, ਜਿੱਦਾਂ ਇਹ ਤੁਸੀਂ ਕਹਿ ਸਕਦੇ ਹੋ ਇਹ ਵੀ ਅਜੇ ਜ਼ਿਆਦਾ ਆ, ਇਹਦੇ ਨਾਲੋਂ ਵੀ ਘੱਟ, ਜਿੱਦਾਂ ਇਹ ਆਪਣੀ ਬਾਸਮਤੀ ਲੱਗੀ ਹੋਈ ਆ, ਇੱਦਾਂ ਦਾ ਝੋਨਾ ਹੋਏ, ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਇਹਦੇ ਵਿੱਚ ਨਦੀਨ ਆ ਜਿਹੜੇ ਉਹ ਜ਼ਿਆਦਾ ਜੰਮਣ ਲੱਗ ਪਿਆ, ਇੱਕ ਵਾਰੀ ਸਪਰੇਅ ਕਰ ਦਿਓ। ਬਸ ਇਹ ਗੱਲ ਧਿਆਨ 'ਚ ਜ਼ਰੂਰ ਰੱਖਿਓ ਕਿ ਝੋਨਾ ਇਹਦੇ ਨਾਲ ਦੱਬੂਗਾ ਹੀ ਦੱਬੂਗਾ, ਅਤੇ ਦੂਜੀ ਵਾਰੀ ਇੱਕੋ ਵਾਰੀ 'ਚ ਸਪਰੇਅ ਜਿੰਨੀ ਮਰਜ਼ੀ ਤੁਸੀਂ ਵਧੀਆ ਕਰ ਲਓ, ਨਦੀਨ ਤੁਹਾਡੇ ਫਿਰ ਜੰਮਣਾ ਹੀ ਜੰਮਣਾ। ਥੋੜ੍ਹਾ ਬਹੁਤਾ ਫਿਰ ਵੀ ਜੇ ਮੰਨ ਲਓ ਅੱਸੀ ਪਰਸੈਂਟ ਵੀ ਸਪਰੇਅ ਖਤਮ ਕਰ ਦੇਗੀ, ਵੀਹ ਤੁਹਾਨੂੰ ਆਪ ਹੀ ਬੰਦਿਆਂ ਕੋਲ ਕਢਵਾਉਣੇ ਪੈਣਾ। ਜੇ ਤਾਂ ਲੋੜ ਤੋਂ ਜ਼ਿਆਦਾ ਫਿਰ ਤੁਸੀਂ ਸਪਰੇਅ ਕਰ ਸਕਦੇ ਹੋ, ਕਿਉਂਕਿ ਉਹਦੇ ਨਾਲ ਇੱਕ ਵਾਰੀ ਬਹਿ ਜੂਗਾ ਪੂਰਾ ਐਨ, ਪਾਣੀ ਲਾਇਆ ਜਦੋਂ ਤੁਸੀਂ ਉਹ ਗਲ ਜੂਗਾ। ਅਤੇ ਜੇ ਮਤਲਬ ਨੋਰਮਲ ਜਿਹਾ, ਉਹਦੇ ਉੱਪਰ ਸਪਰੇਅ ਕਰਨ ਦਾ ਤੁਹਾਡਾ ਕੋਈ ਫਾਇਦਾ ਨਹੀਂ, ਉਹਦੇ ਨਾਲ ਤੁਹਾਡਾ ਜ਼ਿਆਦਾ ਨੁਕਸਾਨ ਹੋਊਗਾ, ਝੋਨੇ ਦੀ ਗਰੋਥ ਰੁਕ ਜਾਣੀ ਹੈ, ਝੋਨਾ ਤੁਹਾਡਾ ਤੁਸੀਂ ਸਮਝ ਲਓ ਕਿ ਹਫ਼ਤਾ ਇੱਕ ਪਿੱਛੇ ਚੱਲ ਜਾਣਾ। ਤਾਂ ਕਰਕੇ ਤੁਸੀਂ ਮਤਲਬ ਸਪਰੇਅ ਉੱਥੇ ਕਰਨੀ ਹੈ ਜਿੱਥੇ ਹੱਦ ਤੋਂ ਜ਼ਿਆਦਾ ਮਤਲਬ ਆਪਣੇ ਨਦੀਨ ਹੋਣ, ਉਹ ਭਾਵੇਂ ਕੋਈ ਵੀ ਹੋਣ। ਸਪਰੇਆਂ ਤੁਹਾਨੂੰ ਵੀ ਪਤਾ ਕਿ ਕਿਹੜੀਆਂ ਆਪਾਂ ਨੂੰ ਕਰਨੀਆਂ ਚਾਹੀਦੀਆਂ। ਦੂਸਰੀ ਗੱਲ ਇਹ ਕਿ ਨੋਜ਼ਲ ਥੱਲੇ ਨੂੰ ਕਰਨ ਵਾਲੀ ਸਪਰੇਅ ਆ ਜਿਹੜੀ, ਉਹਦੇ ਨਾਲ ਕਰਿਓ। ਇੱਕ ਆਉਂਦੀ ਨਹੀਂ ਆਪਣੀ ਜਿਹੜੀ ਸਪੈਸ਼ਲ ਵੱਟਾਂ ਵਾਲਾ ਆਉਂਦਾ ਅੱਗੇ ਲੱਗਦਾ, ਜੇ ਤੁਸੀਂ ਆਹ ਬੈਟਰੀ ਵਾਲੇ ਨਾਲ ਕਰਨਾ ਉਹਦੇ ਨਾਲ ਮਤਲਬ ਦੂਸਰੇ ਨਾਲ ਨਾ ਕਰਿਓ। ਜੇ ਤੁਸੀਂ ਇੰਜਨ ਵਾਲੇ ਨਾਲ ਸਪਰੇਅ ਕਰੋਗੇ, ਉਹਦੇ ਨਾਲ ਤੁਹਾਨੂੰ ਰਿਜ਼ਲਟ ਆ ਜਿਹੜੇ ਉਹ ਪੂਰੇ ਨਹੀਂ ਮਿਲਣੇ। ਸਪਰੇਅ ਕਰਨੀ ਹੈ ਤਾਂ ਬੈਟਰੀ ਵਾਲੇ ਪੰਪ ਨਾਲ ਕਰਿਓ, ਜਿਹੜੀ ਨੋਜ਼ਲ ਥੱਲੇ ਨੂੰ ਕਰਕੇ ਅਤੇ ਪੰਪ ਆਪਣੇ ਜੇ ਮੰਨ ਲਓ ਵੀਹ ਲੀਟਰ ਦਾ ਵੀ ਇੱਕ ਪੰਪ ਆ, ਤੁਸੀਂ ਮਤਲਬ ਘੱਟ ਤੋਂ ਘੱਟ ਵੀ ਡੇਢ ਸੌ ਲੀਟਰ ਪਾਣੀ ਹੈ ਜਿਹੜਾ ਇੱਕ ਸੌ ਚਾਲੀ ਲੀਟਰ ਪਾਣੀ ਲਾਣਾ ਹੀ ਲਾਣਾ, ਫਿਰ ਤੁਹਾਨੂੰ ਰਿਜ਼ਲਟ ਆ ਜਿਹੜੇ ਉਹ ਪੂਰੇ ਮਿਲਣਗੇ। ਸੋ ਦੂਸਰੀ ਗੱਲ ਆਪਾਂ ਅੱਗੇ ਪਾਣੀ ਦੀ ਕਰ ਦਈਏ। ਕਿਸਾਨ ਵੀਰੋ, ਖੇਤਾਂ ਦੇ ਵਿੱਚ ਹੁਣ ਜੇ ਤੁਹਾਡਾ ਝੋਨਾ ਆਪਣਾ ਵੀਹ ਕੁ ਦਿਨਾਂ ਦਾ ਹੋ ਗਿਆ, ਇੱਕ ਵਾਰੀ ਤੁਸੀਂ ਸੋਕਾ ਪੂਰਾ ਲਵਾ ਦਿੱਤਾ, ਸੋਕਾ ਤੁਹਾਨੂੰ ਝੋਨੇ ਨੂੰ ਲਵਾਉਣਾ ਹੀ ਪੈਣਾ। ਜੇ ਤੁਸੀਂ ਨਹੀਂ ਲਵਾਇਆ ਤਾਂ ਉਹਦੇ ਨਾਲ ਤੁਹਾਡਾ ਕੀ ਨੁਕਸਾਨ ਇਹ ਹੋਣਾ ਕਿ ਝੋਨੇ ਨੇ ਉੱਪਰੋਂ ਪੀਲਾ ਪੈ ਜਾਣਾ, ਤੁਹਾਨੂੰ ਲੱਗਣਾ ਜਿੰਕ ਦੀ ਘਾਟ ਆ ਜਾਂ ਇੱਦਾਂ। ਜਿੰਕ ਹਰ ਇੱਕ ਖੇਤ ਵਿੱਚ ਨਾ ਪਾਓ, ਜਿੰਕ ਤੁਸੀਂ ਉੱਥੇ ਪਾਣੀ ਆ ਜਿੱਥੇ ਤੁਹਾਨੂੰ ਇਹਦੇ ਸਿੰਪਟਮ ਲੱਭਦੇ ਆ। ਜੇ ਤੁਹਾਨੂੰ ਲੱਗਦਾ ਕਿ ਝੋਨਾ ਆਪਣਾ ਕਮਜ਼ੋਰੀ 'ਚ ਆ, ਝੋਨਾ ਮਗੇ ਉੱਪਰਲੀਆਂ ਨੋਕਾਂ ਪੀਲੀਆਂ ਹੋ ਕੇ ਸੁੱਕ ਰਹੀਆਂ, ਇਹ ਜ਼ਿਆਦਾ ਘਾਟ ਜਿੰਕ ਦੀ ਆਪਣੇ ਉੱਥੇ ਆਉਂਦੀ ਹੈ, ਜਿੰਕ ਦੀ ਅਤੇ ਲੋਹੇ ਦੀ, ਜਿੱਥੇ ਆਪਾਂ ਪਾਣੀ ਆਪਣੇ ਥੋੜ੍ਹੇ ਜਿਹੇ ਮੋਟਰਾਂ ਦੇ ਮਤਲਬ ਬੋਰ ਉੱਪਰ ਨੇ, ਪਾਣੀ ਤਾਂ ਚਲੋ ਸਾਫ਼ ਆ ਪਰ ਮਤਲਬ ਬੋਰ ਉੱਪਰ ਨੇ, ਉਹਦੇ ਨਾਲ ਜਿਹੜਾ ਪਾਣੀ ਮਤਲਬ ਆਪਾਂ ਬਾਲਟੀ 'ਚ ਪਾ ਕੇ ਰੱਖ ਦਈਏ, ਤੁਸੀਂ ਦੇਖਿਆ ਕਿ ਪਾਣੀ ਪੀਲਾ ਹੋ ਜਾਂਦਾ ਜਿਹੜਾ ਛੋਟੇ ਬੋਰ ਦਾ ਹੁੰਦਾ। ਮਤਲਬ ਜੇ ਤਾਂ ਤੁਹਾਡੇ ਉਹ ਵਾਲੇ ਮਤਲਬ ਮੋਟਰਾਂ, ਫਿਰ ਤੁਹਾਨੂੰ ਮਤਲਬ ਇਹ ਹੋਣਾ ਕਿ ਜਿੰਕ ਦੀ ਘਾਟ ਤੁਹਾਡੇ ਉਸ ਝੋਨੇ ਦੇ ਵਿੱਚ ਆਏਗੀ ਜ਼ਿਆਦਾਤਰ। ਜੇ ਤੁਸੀਂ ਮਤਲਬ ਝੋਨੇ ਨੂੰ ਜਿੱਦਾਂ ਇਹ ਸੋਕਾ ਦੇਖੋ ਲੱਗਿਆ ਹੋਇਆ, ਇਹ ਆਪਣਾ ਖੇਤ ਨਹੀਂ ਹੈ, ਆਪਣੇ ਨਾਲ ਦਾ ਖੇਤ ਆ, ਇਹ ਆਪਣੀ ਬਾਸਮਤੀ ਲੱਗੀ ਹੋਈ ਅਤੇ ਇਹ ਆਪਣਾ ਪੀ ਆਰ ਇੱਕ ਸੌ ਸਤਾਈ ਲੱਗਾ ਹੋਇਆ ਹੈ ਨਾ, ਅਤੇ ਇਹਦਾ ਵੀ ਬੂਝਾ ਦੇਖੋ ਕਿੰਨਾ ਸੋਹਣਾ, ਇਹ ਆਪਣਾ ਤੇਈ ਚੌਵੀ ਜੂਨ ਦਾ ਲੱਗਿਆ ਹੋਇਆ ਅਤੇ ਦੇਖ ਸਕਦੇ ਹੋ ਤੁਸੀਂ ਕਿੰਨਾ ਐਨ ਮਤਲਬ ਤੰਦਰੁਸਤ ਆ ਝੋਨਾ ਖੜ੍ਹਾ। ਇਹਦੇ ਵਿੱਚ ਪਾਣੀ ਆਪਾਂ ਬੱਤਰ ਦਾ ਹੀ ਲਾਇਆ। ਜੋ ਇੱਕ ਵਾਰੀ ਤੁਹਾਡੇ ਨਦੀਨ ਖਤਮ ਹੋ ਜਾਂਦੇ ਆ, ਤੁਸੀਂ ਮਤਲਬ ਬੱਤਰ ਦਾ ਪਾਣੀ ਲਾਓ, ਝੋਨਾ ਤੁਹਾਡਾ ਕਦੇ ਵੀ ਕੋਈ ਘਾਟ ਆ ਜਿਹੜੀ ਉਹ ਨਹੀਂ ਦਿਖਾਏਗਾ। ਲਾਸਟ 'ਤੇ ਝੋਨੇ ਵਿੱਚ ਫੋਕ ਵੀ ਨਹੀਂ ਬਣੇਗੀ। ਦੂਸਰੀ ਗੱਲ ਇਹ ਕਿ ਯੂਰੀਆ ਯੂਰੀਆ ਜਦੋਂ ਤੁਸੀਂ ਪੂਰਾ ਬੈਗ ਇੱਕ ਵਾਰੀ ਖੇਤ ਵਿੱਚ ਪਾ ਦਿੰਦੇ ਹੋ, ਉਹਦੇ ਨਾਲ ਵੀ ਤੁਹਾਡਾ ਉਨਾ ਹੀ ਫਾਇਦਾ ਹੋਣਾ ਜਿੰਨਾ ਤੁਸੀਂ ਯੂਰੀਆ ਮਤਲਬ ਵੀਹ ਕਿੱਲੋ ਪਾ ਕੇ ਕਰੋਗੇ। ਤਾਂ ਕਰਕੇ ਯੂਰੀਆ ਥੋੜ੍ਹੀ ਜਿਹੀ ਮਤਲਬ ਕਿੱਲਿਆਂ ਦੇ ਹਿਸਾਬ ਨਾਲ ਘਟਾ ਦਿਓ, ਉਹਦੀਆਂ ਡੋਜ਼ਾਂ ਮੈਂ ਅੱਗੇ ਵੀ ਕਈ ਵੀਡੀਓ 'ਚ ਦੱਸਿਆ। ਸਿਰਫ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਏਗੀ ਨਹੀਂ, ਜਿੱਥੇ ਤੁਸੀਂ ਤਿੰਨ ਵਾਰੀ ਯੂਰੀਆ ਪਾਉਂਦੇ ਹੋ ਉੱਥੇ ਤੁਸੀਂ ਛੇ ਵਾਰੀ ਕਰ ਦਿਓ, ਪਰ ਮਤਲਬ ਉਹਦੀ ਜਿਹੜੀ ਡੋਜ਼ ਆ ਉਹ ਅੱਧ 'ਚ ਕਰ ਦਿਓ ਅਤੇ ਤੁਹਾਨੂੰ ਐਨ ਸੋਹਣੇ ਰਿਜ਼ਲਟ ਆ ਜਿਹੜੇ ਉਹ ਮਿਲਣਗੇ। ਅਤੇ ਰਹੀ ਗੱਲ ਸਪਰੇਅ ਦੀ, ਉਹ ਤੁਹਾਨੂੰ ਆਪਾਂ ਦੱਸ ਹੀ ਦਿੱਤਾ। ਅਤੇ ਲੋਹੇ ਅਤੇ ਜਿੰਕ, ਲੋਹਾ ਤਾਂ ਪਹਿਲੀ ਗੱਲ ਤਾਂ ਪਾਓ ਹੀ ਨਾ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ 'ਚ ਕੋਈ ਮਤਲਬ ਸਿੰਪਟਮ ਨਹੀਂ ਹੈ। ਅਤੇ ਜੇ ਤੁਹਾਨੂੰ ਲੱਗਦਾ ਕਿ ਝੋਨਾ ਮਤਲਬ ਲੋਹੇ ਦੀ ਘਾਟ ਦਿਖਾ ਰਿਹਾ, ਤੁਹਾਨੂੰ ਦੱਸਿਆ ਜਿੱਥੇ ਮੋਟਰਾਂ ਦੇ ਪਾਣੀ ਉੱਪਰ ਆ, ਗੰਦੇ ਆ, ਉਹਦੇ 'ਚ ਲੋਹੇ ਦੀ ਘਾਟ ਆ ਸਕਦੀ ਹੈ। ਇਹ ਜ਼ਿਆਦਾ ਮਤਲਬ ਸਾਫ਼ ਪਾਣੀ ਨਾਲ ਵੀ ਆ ਜਾਂਦੀ ਹੈ। ਲੋੜ ਤੋਂ ਜ਼ਿਆਦਾ ਝੋਨੇ ਦੇ ਵਿੱਚ ਪਾਣੀ ਨਹੀਂ ਖਿਲਾਉਣਾ, ਉਹਦੇ ਨਾਲ ਤੁਹਾਡੇ ਨੁਕਸਾਨ ਹੀ ਹੋਊਗਾ। ਧੰਨਵਾਦ।